ਖੰਨਾ ਤੋਂ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇ ਪਿੰਡ ਕੁਲਾੜ ਦੇ ਇੱਕ ਘਰ ਵਿੱਚ ਲੱਖਾਂ ਦੇ ਗਹਿਣਿਆਂ ਅਤੇ ਨਕਦੀ ਦੀ ਹੋਈ ਚੋਰੀ ਦਾ ਜਦੋਂ ਪੁਲਿਸ ਨੇ ਪਰਦਾਫਾਸ਼ ਕੀਤਾ ਤਾਂ ਸਭ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਦਰਅਸਲ ਇਸ ਚੋਰੀ ਦੀ ਮਾਸਟਰਮਾਈਂਡ ਘਰ ਦੀ ਬਹੂ ਨਿਕਲੀ, ਜਿਸ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਖੰਨਾ ਦੇ ਕਰੀਬੀ ਪਿੰਡ ਕੁਲਾੜ ਵਿਖੇ ਇੱਕ ਘਰ ਵਿੱਚ ਹੋਈ ਲੱਖਾਂ ਦੇ ਗਹਿਣਿਆਂ ਅਤੇ ਨਕਦੀ ਦੀ ਚੋਰੀ ਦੇ ਕੇਸ ਨੂੰ ਪੁਲਿਸ ਨੇ ਹੱਲ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਜਾਂਚ ਵਿੱਚ ਹੈਰਾਨੀਜਨਕ ਖੁਲਾਸਾ ਹੋਇਆ ਹੈ, ਕਿਉਂਕਿ ਇਸ ਸਾਰੀ ਵਾਰਦਾਤ ਦੀ ਮਾਸਟਰਮਾਈਂਡ ਘਰ ਦੀ ਨੂੰਹ ਰਾਣੀ ਹੀ ਨਿਕਲੀ। ਚੋਰਨੀ ਬਹੂ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਸਾਰੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਪੁਲਿਸ ਨੇ ਦੋਸ਼ੀ ਕਮਲਜੀਤ ਕੌਰ ਅਤੇ ਉਸਦੇ ਸਾਥੀ ਆਸ਼ਿਕ ਦਿਲਰਾਜ ਸਿੰਘ ਨੂੰ ਕਾਬੂ ਕਰ ਗਹਿਣੇ ਅਤੇ ਨਕਦੀ ਵੀ ਬਰਾਮਦ ਕਰ ਲਈ ਹੈ।
ਪਹਿਲਾ ਕੇਸ ਜੋ ਹੈਗਾ ਉਹ ਥਾਣਾ ਮਲੌਦ ਦਾ ਹੈਗਾ। ਤਿੰਨ ਜੂਨ ਨੂੰ ਅ, ਥਾਣਾ ਮਲੌਦ ਦੇ ਵਿੱਚ ਇੱਕ ਪਿੰਡ ਹੈਗਾ ਅ, ਕੁਲਾੜ ਪਿੰਡ, ਉੱਥੇ ਚੋਰੀ ਹੋਈ ਸੀਗੀ। ਘਰੋਂ ਕੁਝ ਜੁਐਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਅ, ਤੇ ਬਲਕਾਰ ਸਿੰਘ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ ਅੱਠ ਜੂਨ ਨੂੰ ਐਫ ਆਈ ਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਅ, ਪਤਾ ਲੱਗਿਆ ਕਿ ਅ, ਇੱਕ ਦਿਲਰਾਜ ਨਾਂ ਦਾ ਪਰਸਨ ਹੈ ਜੋ ਕਿ ਪਿੱਛੇ ਸੋਹਾਣਾ ਅ, ਦਾ ਰਹਿਣ ਵਾਲਾ ਹੈਗਾ ਤੇ ਅ, ਸੋਹਾਣਾ ਮੋਹਾਲੀ ਦੇ ਵਿੱਚ ਰਹਿੰਦਾ ਹੈਗਾ। ਉਹਨੇ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰਹ ਅ, ਜਿਹਦਾ ਨਾਂ ਕਮਲਜੀਤ ਕੌਰ ਹੈ, ਉਹਨੇ ਸਾਥ ਦਿੱਤਾ ਸੀਗਾ। ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਹੀ ਅ, ਅ, ਜੋ ਅ, ਅਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ। ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ, ਤੋ ਅ, ਜਿਤਨੀ ਵੀ ਜੁਐਲਰੀਜ਼ ਇਹਨਾਂ ਨੇ ਚੋਰੀ ਕੀਤੀ ਸੀਗੀ, ਉਹ ਸਾਰੀ ਜੁਐਲਰੀ ਵੀ ਰਿਕਵਰ ਹੋ ਚੁੱਕੀ ਹੈ। ਇਹਦੇ ਨਾਲ ਨਾਲ ਸੱਤਰ ਹਜ਼ਾਰ ਦੀ ਜੋ ਰਾਸ਼ੀ ਹੈਗੀ, ਉਹ ਵੀ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਤਕਰੀਬਨ ਤਕਰੀਬਨ ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ, ਸਾਰਾ ਹੀ ਸਮਾਨ ਰਿਕਵਰ ਕਰ ਲਿਆ। ਲਿਸਟ ਤੁਹਾਡੇ ਨਾਲ ਪ੍ਰੈਸ ਦਾ ਜੋ ਨੋਟ ਹੈ, ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦੇਂਗੇ। ਮੋਸਟਲੀ ਇਹਦੇ ਵਿੱਚ ਜੋ ਮੁੰਦਰੀਆਂ ਔਰ ਅ, ਸੋਨੇ ਦਾ ਹਾਰ ਵਗੈਰਾ ਸੀਗਾ, ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ। ਦੂਜਾ ਅ, ਜੋ ਜੀ ਆ ਜੋ ਬਲ ਅ, ਜੋ ਇਹਦੀ ਨੂੰਹ ਹੈਗੀ ਕਮਲਜੀਤ ਕੌਰ, ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਅੱਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੀ ਜੁਐਲਰੀ ਤੇ ਅ, ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਅ, ਅ, ਮ- ਅ, ਅਲਮੀਰਾ ਹੈ ਜਾਂ ਫਿਰ ਜੋ ਬਾਕਸਿਸ ਹੈ, ਉਹਨਾਂ ਦੀ ਅ, ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ।
ਮੈਮ, ਇਹਦੇ ਵਿੱਚ ਇਹਨੇ ਪਲੈਨਿੰਗ ਕਿਉਂ ਕੀਤੀ ਇਹਨੇ ਚੋਰੀ ਦੀ? ਜਿਹੜਾ ਕੋਈ ਇੱਦਾਂ ਦੀ ਗੱਲ ਹੋਈ ਅਫੇਅਰ ਦੇ ਵਿੱਚ ਇਹਦੇ ਨਾਲ ਮੈਰਿਜ ਦੀ ਜਾ ਕੇ ਅੱਗੇ ਭੱਜ ਕੇ ਕੋਈ ਕਰਾਉਣਾ ਚਾਹੁੰਦੀ ਸੀ?
ਇੱਕ ਮੈਡਮ,
ਉਹ ਹਜੇ ਤੱਕ ਨਹੀਂ, ਬਟ ਗੱਲਬਾਤ ਸੀਗੀ। ਦੇਖੀਏ, ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਐਲੀਗੇਸ਼ਨ ਹੋ ਜਾਏਗਾ। ਜਿੰਨੀ ਹੁਣ ਤੱਕ ਆਇਆ ਸਾਹਮਣੇ, ਇਹਨਾਂ ਦੀ ਗੱਲਬਾਤ ਸੀਗੀ, ਇੰਸਟਾਗ੍ਰਾਮ ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਅ, ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ।
ਇਹ ਜੋ ਦਿਲਰਾਜ ਸਿੰਘ ਹੈ, ਕਿਸੇ ਹੋਰ ਕੇਸ 'ਚ ਵੀ ਪਹਿਲਾਂ ਇਨਵੋਲਵ ਹੈ ਇਹ ਫਸਟ ਕੇਸ ਹੀ ਹੈ?
ਨਹੀਂ ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਕੁਛ ਨਹੀਂ। ਨਹੀਂ ਨਹੀਂ, ਹਜੇ ਤੱਕ ਆਹੀ ਹੈਗਾ।
ਟਰੇਸ ਕਰਨਾ ਹੈ।
ਹਜੇ ਤੱਕ ਨਹੀਂ ਨਹੀਂ, ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨਾਂ- ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਅ, ਮਿਲੀ ਭੁਗਤ ਨਾਲ ਇਹ ਚੋਰੀ ਨੂੰ ਅੰਜਾਮ ਦਿੱਤਾ ਸੀਗਾ।